ਆ ਮਾਮਾ, ਇਹਨੇ ਤੁਹਾਡੇ ਪਿੰਡ 'ਚ ਨਹੀਂ ਪੂਰੀ ਲਾਈਟਾਂ ਲੱਗੀਆਂ ਹੋਣੀਆਂ ਜਿੰਨੀਆਂ ਇਸ ਪਾਸੇ ਲੱਗੀ ਆ।
ਕਿਸੇ ਨੇ ਨਹੀਂ ਹੱਸਣਾ ਵਲੌਗ ਤੇ।
ਹਾਂਜੀ, ਕੀ ਹਾਲ ਚਾਲ ਦੋਸਤੋ? ਤੇ ਅੱਜ ਆਪਾਂ ਫੇਰ ਆਏ ਆ ਮਨਹੈਟਨ ਦੇ ਵਿੱਚ ਤੇ ਘਰੇ ਅੱਜ ਹੈਗੀ ਕ੍ਰਿਸਮਸ ਤੇ ਅਸੀਂ ਕਿਹਾ ਚਲੋ ਘੁੰਮ ਆਨੇ ਆ।
ਪਾਰਟੀ ਕਰਨੀ, ਸ਼ਹੀਦੀ ਦਿਹਾੜੇ ਚੱਲਦੇ ਆ।
ਸ਼ਹੀਦੀ ਦਿਹਾੜੇ ਚੱਲਦੇ ਕ੍ਰਿਸਮਸ ਤੇ ਚਲੋ ਮਨਾਵਾਂਗੇ, ਗੁਰਦੁਆਰੇ ਵੀ ਜਾ ਕੇ ਆਏ ਸੀ, ਅੱਜ ਟਾਈਮ ਨਹੀਂ ਲੱਗਾ, ਅੱਜ ਜਾਵਾਂਗੇ।
ਟਾਈਮ ਨਹੀਂ ਲੱਗਾ, ਨਹੀਂ ਲੱਗਾ ਟਾਈਮ ਆ, ਆਪਾਂ ਬਚ ਜਾਣਾ।
ਟਾਈਮ ਨਹੀਂ ਲੱਗਾ, ਟਾਈਮ ਨਹੀਂ ਲੱਗਾ, ਟਾਈਮ ਹੀ ਨਹੀਂ ਲੱਗਾ ਭਰਾਵਾ, ਉੱਠਦੇ ਨਹੀਂ, ਸੁੱਤੇ ਨਹੀਂ ਉੱਠਦੇ, ਉੱਠ ਜਿਆ ਕਰੋ ਭਰਾਵਾ। ਇਹ
ਇੱਧਰ ਨੂੰ ਘੰਟਾ ਦੂਰ ਜਾਣ ਨੂੰ ਟਾਈਮ ਲੱਗ ਗਿਆ, ਉਧਰ 10 ਮਿੰਟ 5 ਮਿੰਟ ਤੁਰ ਕੇ ਜਾਣ ਨੂੰ ਟਾਈਮ ਲੱਗਿਆ ਹੈ।
ਹੈਂ ਕਰਤੀ ਫਿਰ ਉਹੀ ਗੱਲ ਫਿਰ ਕਹੀਏ ਯਾਰ, ਦੱਸੋ ਤੁਹਾਨੂੰ। ਆਹੋ ਆਹੋ, ਕੱਟ ਦੂੰਗਾ ਗੱਲ ਭਰਾਵਾ, ਤੁਹਾਡੇ ਅੱਗੇ ਆਪਾਂ ਪਾਪੀ ਬੰਦੇ ਥੋੜਾ ਭਰਾਵਾ। ਚਲੋ ਬਈ ਆਜਾ ਚੱਲੀਏ ਕਿਤੇ ਨਾ ਕਿਤੇ। ਹਾਂਜੀ, ਤੇ ਹੁਣ ਆਪਾਂ ਬੈਠੇ ਹਾਂ ਵਾਪਸ ਸਬਵੇ 'ਚ ਤੇ ਇਹਨੇ ਸਾਨੂੰ ਗਲਤ ਜਗ੍ਹਾ ਪਹੁੰਚਾਤਾ।
ਸਹੀ ਜਗ੍ਹਾ ਪਹੁੰਚੇ ਸੀ ਆਪਾਂ।
ਗਲਤ ਜਗ੍ਹਾ ਪਹੁੰਚਾਤਾ ਤੇ ਹੁਣ ਬਸ ਬੈਠੇ ਆ ਤੇ ਹੁਣ ਪਹੁੰਚਦੇ ਆ।
ਪਹੁੰਚੇ ਸਹੀ ਜਗ੍ਹਾ ਸੀਗੇ, ਫਿਰ ਆਪਾਂ ਕਿਹਾ ਕਿ ਦੂਏ ਪਾਸੇ ਆ ਗਏ, ਖਾਣਾ ਖਾਣ ਲੱਗ ਪਏ।
ਮੈਂ ਜਿੱਥੇ ਪਹੁੰਚਾਇਆ ਉਹ ਸਹੀ ਸੀਗਾ ਤੇ ਜਿੱਥੇ ਇਹਨੇ ਪਹੁੰਚਾਇਆ ਉਹ ਗਲਤ ਸੀ। ਆਹ
ਤੇ ਫਿਰ ਆਪਾਂ ਖਾਣਾ ਖਾਣ ਲੱਗ ਪਏ ਤੇ ਆਪਾਂ ਕਿਹਾ ਕਿ ਹੌਲੀ ਹੌਲੀ ਜਾਂਦੇ ਆ, 4:30 ਵਜੇ ਸਨਸੈਟ ਹੋਣਾ ਆ, ਤਾਂ ਫਿਰ ਆਪਾਂ ਆ ਗਿਆ ਬਾਅਦ ਚੋਂ ਜਾਂਦੇ।
ਚਲੋ ਜੀ।
ਪਤਾ ਤੁਹਾਨੂੰ ਬਾਹਰ ਨਿਕਲ ਕੇ ਮਿਲਦੇ ਆ।
ਲੋ ਜੀ, ਤੇ ਹੁਣ ਆਪਾਂ ਨਿਕਲੇ ਸੀਗੇ ਸਬਵੇ ਤੋਂ ਬਾਹਰ ਤੇ ਇੱਥੇ ਹੀ ਟਰੀ ਦੇਖ ਗਿਆ।
ਵੱਡਾ ਟਰੀ ਆਪਾਂ ਦੇਖਦੇ ਪਏ ਆ।
ਵੱਡਾ ਟਰੀ ਦੇਖਦੇ ਪਏ ਆ ਉਹ ਬਸ।
ਇੱਧਰ ਹੀ ਕੀ ਹੈ?
ਇਹ ਪਤਾ ਨਹੀਂ ਅੱਜ ਕਿੰਨੀ 24 ਅੱਜ। ਤੇ ਇੱਥੇ ਡੈਕੋਰੇਸ਼ਨ ਕੀਤੀ ਸੀ ਇਹਨਾਂ ਨੇ। ਤੇ ਚੱਲ ਬਈ ਛੇਤੀ ਛੇਤੀ ਲੱਭੋ ਤੇ ਭਰਾਵਾ, ਚੱਲ ਕੇ ਤੁਹਾਨੂੰ ਦਿਖਾਣੇ ਆ ਟਰੀ ਉਹ ਵਾਲਾ। ਨਾਲ ਉਹਦੇ ਅੱਗੇ ਹੁੰਦੀ ਆ ਆਈਸ ਸਕੇਟਿੰਗ ਵੀ ਹੁੰਦੀ ਹੁੰਦੀ ਆ ਤੇ ਉਹ ਵੀ ਤੁਹਾਨੂੰ ਦਿਖਾਣੇ ਆ।
ਆ ਤਾਰ ਖਿੱਚਦੇ ਓਏ।
ਜਿਹੜੇ ਤਾਰ ਖਿੱਚਦੇ ਖਿੱਚਦੇ ਕੀ ਹੋਊਗਾ? ਵੱਧ ਤੋਂ ਵੱਧ ਥੱਪੜ ਮਾਰ ਦੂਗੇ ਤੇਰੇ ਚਾਰ, ਹੋਰ ਕੀ ਹੋਊਗਾ? ਲੋ ਜੀ, ਇੱਥੇ ਵੀ ਟਰੀ ਲੈ ਥੱਲੇ ਫੋਟੋ ਤੇ ਨਹੀਂ ਖਿਚਾਣੀ, ਸਹੇਲੀ ਨੂੰ ਲੈ ਕੇ ਆਈ ਆਪਣੀ, ਉਦੋਂ ਖਿਚਾਈ ਫੋਟੋ।
ਲੈ ਭਰਾ, ਸ਼ਹੀਦੀ ਦਿਹਾੜੇ ਚੱਲਦੇ ਆ ਕੋਈ ਗਮੀ ਮਗਾਓ, ਗਮੀ ਗਮੀ ਮਨਾਓ।
ਓਹੋ ਸੱਚ ਹੈ। ਓ ਵੀ ਚਲੋ ਵੀ ਆਇਓ।
ਚਲੋ ਚਲੀਏ ਗੁਰਦੁਆਰੇ, ਸੇਵਾ ਕਰੀਏ ਹੁਣ।
ਆ ਤੁਹਾਨੂੰ ਟਰੀ ਦੇਖ ਕੇ ਕਿਹੋ ਜਿਹਾ ਲੱਗ ਰਿਹਾ? ਤੁਸੀਂ ਤੇ ਪਹਿਲੀ ਵਾਰੀ ਦੇਖਿਆ ਹੋਣਾ ਜ਼ਿੰਦਗੀ 'ਚ ਇਹੋ ਜਿਹੇ ਟਰੀ ਲਾਈਟਾਂ ਵਾਲੇ।
ਉਹ ਗੱਲ ਕਿਹੜੀ ਕਰਦਾ ਉਹ ਭਰਾਵਾ, ਕਿੱਧਰ ਜਾਣਾ ਹੁਣ?
ਹੈਂ? ਆ ਮਾਮਾ, ਇਹਨੇ ਤੁਹਾਡੇ ਪਿੰਡ 'ਚ ਨਹੀਂ ਪੂਰੀ ਲਾਈਟਾਂ ਲੱਗੀਆਂ ਹੋਣੀਆਂ ਜਿੰਨੀਆਂ ਇਸ ਪਾਸੇ ਲੱਗੀ ਆ।
ਕਿਸੇ ਨੇ ਨਹੀਂ ਹੱਸਣਾ ਵਲੌਗ ਤੇ। ਉਹ ਭਰਾਵਾ ਯਾਰ, ਚੱਲ ਚਲੀਏ, ਕਿੱਧਰ ਜਾਣਾ ਹੋਰ ਕਿੱਧਰ?
ਉਹ ਭਰਾਵਾ ਦੇਖਦਾ, ਰੁਕ ਜਾ ਰੁਕ ਜਾ ਯਾਰ, ਦੇਖ ਲਈਏ ਭਰਾਵਾ ਕਿੱਧਰ ਆ ਹੁਣ।
ਦੇਖ ਹੀ ਲੈਣਾ ਦੇਖ।
ਉਹ ਦੇਖਦਾ। ਲੈ ਵੀ ਜਗ੍ਹਾ ਵਾਧੂ ਘੁੰਮਣ ਲਈ ਆ। ਉਹ ਲੈਣਾ ਤਾਂ ਨਹੀਂ ਕੁਛ?
ਚਲਾ।
ਵਾਧੂ ਨੇ ਤੁਹਾਡੇ ਕੋਲ
ਪੈਸੇ ਵਾਧੂ, ਪੈਸੇ ਵਾਧੂ ਪੈਸੇ।
ਇੰਨੇ ਪੈਸੇ ਲਾਓ ਨਾ ਕਿਤੇ ਮੇਰਾ ਆਲੂ ਬੂਲਾ ਬੈਠ ਚੱਲਦਾ।
ਲਬੂਲੂ ਆਲੂ ਲਬੂਬੂ ਕੀ ਸੀਗਾ ਲਬੂਬੂ।
ਆਹੋ।
ਤੇ ਚਲੋ ਜੀ, ਇਹ ਵੀ ਨਾਲ ਹੀ ਆ, ਇਹ ਨਕਲੀ ਆ, ਅਸਲੀ ਦੇ ਮਾਮਾ ਡੱਬੇ 'ਚ ਰੱਖੇ ਹੋਣੇ ਸੀ ਅਗਲਿਆਂ ਨੇ।
ਨਕਲੀ ਆ, ਪਤਾ ਨਹੀਂ ਅਸਲੀ ਆ।
ਰਸ਼ ਬੜਾ ਹੈ ਜੀ।
ਦੀਦੇ ਦਾ ਅਸਲੀ ਆ, ਨਕਲੀ ਅਸਲੀ ਕੀ ਫਰਕ ਆ?
ਚੱਲ ਚੱਲ, ਉਧਰ ਦੇਖੋ, ਉਧਰਲੇ ਪਾਸੇ ਵੀ ਇਕੱਠ ਬੜਾ। ਇਕੱਠ ਚੋਂ ਨਿਕਲ ਜੀਏ ਫੇਰ। ਉਧਰ ਹੀ ਜਾਣਾ ਆਪਾਂ, ਉਧਰ ਜ਼ਿਆਦਾ ਰਸ਼ ਕਿਉਂਕਿ ਉੱਥੇ ਟਰੀ ਲੱਗਾ ਸਾਰੇ ਤੋਂ ਵੱਡਾ। ਤੇ ਚਲੋ ਜੀ, ਹੁਣ ਚੱਲਦੇ ਆ ਉੱਥੇ। ਚੱਲ ਆਏ ਚੱਲ।
ਤੀਆਂ ਦਾ ਪਾਸੇ ਹੋਇਆ।
ਆਹ ਆ ਜੀ ਚੀਜ਼ ਜਿਹੜੀ ਦੇਖਣ ਆਏ ਸੀਗੇ। ਠੀਕ ਹੈ ਜੀ।
ਆ ਚੀਜ਼ ਦੇਖਣ ਆਏ ਆ ਲਵ ਸਕਾਤ ਨੂੰ। ਥੋੜੀ ਚਿੰਗਾਰੀ ਲਾ ਦੋ, ਸਾਰਾ ਫੁੱਕ ਜਾਣਾ।
ਉਹ ਲੈ ਵੀ ਰਸ਼ ਬੜਾ ਜੀ ਇੱਥੇ। ਚਲੋ ਵੀ ਨਿਕਲੀਏ ਜੀ, ਬਸ ਆਹੀ ਦੇਖਣ ਆਏ ਸੀਗੇ ਜੀ, ਹੋਰ ਕੁਝ ਦੇ ਟੱਪ ਤੇ ਵੜ ਤੇ ਜਾਈਏ ਬਸ।
ਟੱਪ ਕੇ ਵੜ ਜਾ ਅੰਦਰ ਤਾਂ।
ਬਾਹਰ ਜਿਹੜੀ ਚੱਕ ਕੇ ਹੀ ਮਾਰਨਾ ਉਹਨਾਂ ਨੇ ਬਾਹਰ।
ਉਧਰ ਜਨਤਾ ਕਿੱਦਾਂ ਜਾਈ ਜਾਂਦੀ? ਉਹ ਜਨਤਾ ਜਾਈ ਜਾਂਦੀ, ਆਪਾਂ ਵੀ ਲੰਘੇ ਨੇ।
ਤਾਂ ਜਿੱਧਰੋਂ ਜਨਤਾ ਜਾ ਰਹੀ ਆਪਾਂ ਵੀ ਲੰਘ ਕੇ ਦੇਖਦੇ ਹਾਂ। ਤੁਹਾਨੂੰ ਇੱਥੇ ਦੀ ਖਾਸ ਚੀਜ਼ ਦਿਖਾਣਾ ਜੀ, ਇੱਥੋਂ ਇੱਕ ਖਾਸ ਚੀਜ਼ ਦੇਖਦੀ। ਉਹ ਬਿਲਡਿੰਗ ਦੇਖ ਸਕਦੇ ਹੋ ਜੀ, ਉਹ ਬਿਲਡਿੰਗ ਆਪਾਂ ਹੀ ਖਰੀਦੀ ਆ, ਉਹ ਆਪਾਂ ਚੈੱਕ ਕਟਾਇਆ।
ਇਹ ਦੇਖ ਲਓ ਜੀ, ਸ਼ਹੀਦੀ ਦਿਹਾੜਿਆਂ ਦੇ ਵਿੱਚ ਜਸ ਕ੍ਰਿਸਮਸ ਮਨਾਉਂਦੇ ਆ ਜੀ।
ਕ੍ਰਿਸਮਸ।
ਇਹ ਗਦਾਰ ਆ ਜੀ ਸਾਡੀ ਕਮਿਊਨਿਟੀ ਦੇ।
ਇਹ ਆਪ ਮਾਮਾ ਤੁਸੀਂ ਗੁਰਦੁਆਰੇ ਦੇ ਕਿ ਸਵੇਰ ਦਾ ਫੋਨ ਇਹਨਾਂ ਨੂੰ ਮੈਂ ਕੀਤੇ ਦੋ ਗੁਰਦੁਆਰੇ ਚੱਲਦੇ ਆ,
ਉਹ ਝੂਠ ਬੋਲਦਾ, ਝੂਠ ਬੋਲਦਾ, ਝੂਠ ਬੋਲਦਾ।
ਤੇ ਕਹਿੰਦੇ ਨਹੀਂ ਉਹ ਗੁਰਦੁਆਰੇ ਗਏ ਨਹੀਂ ਤੇ ਕ੍ਰਿਸਮਸ ਇੱਥੇ ਆ ਗਏ ਦੇਖਣ।
ਆਹ ਦੇਖੋ, ਮੈਨੂੰ ਕਿਸੇ ਨੇ ਨਹੀਂ ਫੋਨ ਕੀਤਾ ਜੀ।
ਆਹ ਦੇਖ, ਆਹ ਮੇਰਾ, ਆਹ ਦੇਖ, ਆਹ ਦੇਖੋ ਮੇਰਾ ਨੰਬਰ ਆ ਜੀ ਇਹ।
ਸਿੰਘ ਦੇ ਆ ਤੇਰਾ।
ਚਲੋ ਜੀ, ਹੁਣ ਰਸ਼ ਤੋਂ ਹਟਦੇ ਆ ਯਾਰ ਕਿਤੇ। ਚੱਲ ਯਾਰ, ਬਹੁਤ ਦੇਖ ਲਿਆ ਇੱਥੇ, ਇਕੱਠ ਤੋਂ ਇਲਾਵਾ ਕੁਛ ਨਹੀਂ ਹੈਗਾ ਇੱਥੇ।
ਚਲੀਏ ਘਰ ਨੂੰ ਹੁਣ।
ਉਹ ਭਰਾਵਾ ਹੁਣ 1.5 ਘੰਟਾ ਲਾ ਕੇ ਆਏ ਆ ਭਰਾਵਾ, ਤੇ ਜਾਵਾਂਗੇ ਕਿਤੇ ਨਾ ਕਿਤੇ।
ਉਹ ਜਾਣਾ ਕਿੱਥੇ ਆ?
ਹੁਣ ਚਾਰ ਚੀਜ਼ਾਂ ਦੇਖੀਆਂ ਤੇ ਚੱਲ ਜੀਏ ਘਰੇ, ਕਿਉਂ ਬਈ?
ਜਾਣਾ ਕਿਤੇ ਹੋਰ ਦੱਸ ਦੇ ਕਿੱਧਰ ਜਾਣਾ।
ਚੱਲਦੇ ਆ, ਰਸ਼ ਤੋਂ ਬਾਹਰ ਨਿਕਲ, ਦੱਸਦਾ ਤੈਨੂੰ ਮੈਂ। ਇੱਦਾਂ ਹੀ ਘੁੰਮੀ ਜਾਓ ਬੰਨੇ ਵਾ, ਕਿਉਂ ਬਈ? ਲਓ ਜੀ, ਹੁਣ ਮੁੰਡੇ ਚੱਲੇ ਆ ਟਾਈਮ ਸਕੁਏਅਰ।
ਜਿਹੜੇ ਸਾਰਿਆਂ ਰਹਿੰਦੇ ਨੀ ਉਹਨਾਂ ਰਹਿੰਦਾ, ਜਿਹੜੇ ਸਾਰਿਆਂ ਨਹੀਂ ਕਿਹਾ ਜੀ।
ਟਾਈਮ ਸਕੁਏਅਰ ਆਪਾਂ ਤਾਂ ਚੱਲੇ ਆ ਕਿਉਂਕਿ ਮੇਨ ਚੀਜ਼ ਤੇ ਪੀਜ਼ਾ ਖਾਣਾ ਸੀ, ਤਾਂ ਚੱਲੇ ਆ। ਉੱਤੋਂ ਮੈਨੂੰ ਕਹਿੰਦਾ ਪੀਜ਼ਾ ਖਾਂਦੇ ਆ, ਚੱਲ ਚਿਕਨ ਵਾਲਾ ਪੀਜ਼ਾ ਖਾਣਾ, ਤੇ ਫਿਰ ਚਿਕਨ ਵਾਲਾ ਪੀਜ਼ਾ।
ਨੋ ਨੋ ਨੋ, ਮੈਂ ਕਿਹਾ ਨਹੀਂ,
ਮੈਂ ਕਿਹਾ ਉੱਦਾਂ ਤਾਂ ਮੈਨੂੰ ਗਿਆਨ ਦੇ ਕੇ ਹਟਿਆ, ਉੱਦਾਂ ਸ਼ਹੀਦ ਦੇ ਦਿਹਾੜੇ ਚੱਲਦੇ ਪਏ ਆ।
ਮੈਂ ਕਿਹਾ ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ ਨਹੀਂ।
ਹੈਂ, ਹੁਣ ਮੁੱਕਰ ਗਿਆ, ਸ਼ਹੀਦ ਦੇ ਦਿਹਾੜੇ ਚੱਲਦੇ ਆ, ਉਹ ਹਲੇ ਵੀ ਝੂਠ ਬੋਲੀ ਜਾਂਦਾ।
ਮੈਂ
ਕਹਿੰਦਾ ਨਿਕਲ ਗਿਆ, ਨਹੀਂ ਚੇਤਾ ਰਿਹਾ ਦਿਮਾਗ 'ਚ। ਹੈਂ? ਇਹੋ ਜਿਹੇ ਗੰਦੇ ਬੀ ਆ ਇੱਥੇ ਦੇ। ਆਹ ਦੇਖ ਸਕਦੇ ਹੋ ਜੀ। ਤੇ ਚਲੋ ਜੀ, ਹੁਣ ਬਸ ਚੱਲੀਏ ਉੱਥੇ, ਤੁਹਾਨੂੰ ਹਲਕੀ ਝਲਕ ਦਿਖਾਨਾ ਮੈਂ ਉੱਥੇ ਦੀ। ਤੇ ਫਿਰ
ਭਰਾਵਾ ਕੁਛ ਹੈ, ਕੁਛ ਹੈ ਨਹੀਂ ਉਧਰ, ਸਕਰੀਨਾਂ ਹੀ ਆ ਬਸ।
ਸਕਰੀਨਾਂ, ਉਹ ਸਕਰੀਨਾਂ ਭਰਾਵਾ, ਤੂੰ ਫੇਰ ਬੁੱਕੀ ਖਾਣੀ ਮੇਰੇ ਤੋਂ ਲੱਗਦਾ।
ਸਕਰੀਨਾਂ ਹੀ ਹੋਰ ਹੈਗੀ।
ਉਹ ਸਕਰੀਨ, ਸਕਰੀਨ ਚੱਲ, ਸਕਰੀਨ ਹੈਗੀ ਆ। ਤੈਨੂੰ ਮੈਂ ਕੀ ਕਹਾਂ?
ਉਹ ਤੇ ਐਡ ਚੱਲਦੀ ਰਹਿੰਦੀ।
ਪੀਜ਼ਾ ਖਾਣ ਚੱਲੇ ਆ ਮੇਨ।
ਉਹ UFC ਉਹਦੇ ਓਏ।
ਉਹ UFC ਦੀ ਫਾਈਟ ਲੱਗਦੀ ਸੀ ਕਿਹੜੀ।
ਪੈਰਾਮਾਉਂਟ ਦੇ ਨਾਲ ਉਹਨਾਂ ਦਾ ਹੋਇਆ ਆ ਡੀਲ ਜੀ।
ਉਹ ਲੈ, ਕਲੀਅਰ ਹੀ ਨਹੀਂ ਹੋ ਰਿਹਾ, ਸ਼ੋ ਹੀ ਨਹੀਂ ਹੋ ਰਿਹਾ।
ਤੇ ਉਹ ਪੈਰਾਮਾਉਂਟ ਨੂੰ ਹੁਣ ਉਹਨਾਂ ਨੇ ਆਪਣੀ ਰਾਈਟ ਵੇਚਤੀ।
ਹਾਂ ਹਾਂ। ਆ ਮੂਰਤੀ ਚੜਾ ਲਾ ਓਏ, ਆ ਵੱਡੀ ਵਾਲੀ।
ਇਹ ਕੀ ਤੂੰ ਆਪਣੀ ਨਾਨੀ ਨੂੰ ਗਿਫਟ ਲੈਣੀ ਹੈ?
ਨਹੀਂ, ਤੇਰੀ ਭੂਆ ਨੂੰ ਦੇਣੀ। ਲੋ ਜੀ, ਹੁਣ ਮੁੰਡੇ ਕਹਿੰਦੇ ਆ ਗਏ ਟਾਈਮ ਸਕੁਏਅਰ। ਵਿਹਲੇ ਕੀ ਆ, ਬਸ ਸਕਰੀਨਾਂ ਚੋ ਸਕਰੀਨਾਂ ਹੀ ਦੇਖ ਲੈਂਦੇ ਆ। ਕਿਉਂ ਬਈ, ਜਵਾਬ ਨਹੀਂ ਦਿੱਤਾ, ਕਿਉਂ ਬਈ?
ਉਹ ਟੋਪੀ ਨਾ ਲਾ ਦੀ ਮੇਰੀ।
ਟੋਪੀ ਇੱਥੇ ਲਾ ਕੇ ਇੱਥੇ ਸੁੱਟ ਦੇਣੀ ਪਿੱਛੇ ਨੂੰ। ਇੰਨਾ ਕਹੇ।
ਟੋਪੀ ਵਾ ਉਹ ਤੇਰਾ ਸ਼ਹੀਦੀ ਦਿਹਾੜੇ ਟੋਪੀ ਨਹੀਂ ਪਾਈ।
ਲੈ ਰੁਮਾਲ ਬੰਨ੍ਹ ਕੇ, ਰੁਮਾਲ ਬੰਨ੍ਹ ਭਰਾਵਾ। ਕਰਤੀ ਫਿਰ ਉਹੀ ਗੱਲ। ਉਦਾਂ ਤੁਸੀਂ ਕਹਿੰਦੇ ਕਿ ਚਿਕਨ ਪੀਜ਼ੇ ਖਾਣੇ ਤੁਸੀਂ।
ਮੈਂ ਨਹੀਂ ਕਿਹਾ ਜੀ।
ਲੋ ਜੀ, ਬਸ ਹੁਣ ਟਾਈਮ ਸਕੁਏਅਰ ਤੋਂ ਨਿਕਲੇ ਸੀ, ਉਹ ਪੀਜ਼ੇ ਵਾਲੀ ਸ਼ੋਪ ਤੋਂ ਪੀਜ਼ਾ ਲਿੱਤਾ ਸੀ, ਆ ਪੀਜ਼ਾ ਖਾਂਦੇ ਪਏ ਸੀ ਜੀ ਆਪਾਂ।
ਵੈਜੀ ਪੀਜ਼ਾ ਲਿਆ ਜੀ।
ਵੈਜ ਹੀ ਪੀਜ਼ਾ ਲਿਆ ਜੀ, ਵੈਜ ਹੀ ਪੀਜ਼ਾ ਖਾਂਦੇ ਪਏ। ਚਲੋ ਜੀ, ਪੀਜ਼ਾ ਖਾ ਕੇ ਮਿਲਦੇ ਆ, ਫਿਰ ਜਾਂਦੇ ਆ ਘਰਾਂ ਨੂੰ।
ਇਹ ਮਤਲਬ ਇਹਨਾਂ ਦੇ ਯੋਗ ਨਹੀਂ ਇਹ ਦੇਸ਼, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਉਹ ਤੇਰਾ ਕਿਹੜਾ ਪੀਜ਼ਾ ਹੈ?
ਇਹ ਪਸ਼ੂ।
ਹੈਂ? ਪਤਾ ਨਹੀਂ ਕਿਹੜਾ ਵੈਜ ਹੀ ਪੀਜ਼ਾ।
ਵੈਜੀ ਵੈਜੀ।
ਚਲੋ ਠੀਕ ਹੈ, ਵੈਜ ਹੀ ਮੰਨ ਲੈਂਦੇ ਅਸੀਂ। ਠੀਕ ਹੈ। ਚਲੋ ਜੀ, ਹੁਣ ਤੁਹਾਨੂੰ ਖਾਣ ਤੋਂ ਬਾਅਦ ਮਿਲਦੇ ਆ, ਫਿਰ ਆਪਾਂ ਚੱਲਦੇ ਆ ਸਿੱਧਾ ਘਰੇ। ਚਲੋ ਜੀ, ਓਕੇ। ਖਾ ਲਈਏ, ਰੁਕ ਜਾਓ। ਵੈਜ ਹੀ ਹੈ ਜੀ, ਵੈਜ ਹੀ। ਕਦੇ ਨਹੀਂ ਇਹ ਜਿਹੇ ਕੰਮ ਆਇਆ ਹੈ। ਲੋ ਜੀ, ਹੁਣ ਖਾਣਾ ਪੀਣਾ ਖਾ ਲਿਆ ਹੈ ਤੇ ਹੁਣ ਆਪਾਂ ਬਸ ਘਰੇ ਚੱਲੇ ਹਾਂ। ਤੇ ਚਲੋ ਜੀ, ਰੁਕ ਜਾਓ, ਫਲੈਸ਼ ਲਾਈਟ ਬੰਦ ਕਰ ਲਈਏ। ਲੋ ਜੀ, ਸਬਵੇ ਤੋਂ ਬਸ ਬਾਹਰ ਉਤਰੇ ਸੀਗੇ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੋਗ 'ਚ।
ਹਾਂਜੀ ਜੀ, ਪਹੁੰਚ ਗਏ ਜੀ। ਸਾਡੀ ਬੱਸ ਆ ਗਈ ਆ, ਉਧਰ ਦਿਖਾ ਦੇ
ਉਹ ਬੱਸ ਆ ਗਈ ਜੀ, ਵਾਹ, ਉਹ ਦੇਖੋ ਜੀ।
ਉਹਦੇ ਪਿੱਛੇ ਦੋ ਸਾਰੇ।
ਚਲੋ ਜੀ, ਮਿਲਦੇ ਹਾਂ ਅਗਲੇ ਵਲੋਗ 'ਚ। Tata, see you, bye bye, good night.